ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ ਮਿੱਠਾਪੁਰ ਜਲੰਧਰ ਵਿਖੇ, ਜੋ ਕਿ ਹਫ਼ਤੇ ਦੇ ਵਿੱਚ ਤਿੰਨ ਦਿਨ ਮਿਊਜ਼ਿਕ ਦੀ, ਕੀਰਤਨ ਦੀ ਕਲਾਸ ਲਗਾਈ ਜਾਂਦੀ ਹੈ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਤੇ ਹਫ਼ਤੇ ਵਿੱਚ ਇੱਕ ਦਿਨ ਇਹ ਕਲਾਸ ਨੂੰ ਲਾਈਵ ਵੀ ਕੀਤਾ ਜਾਂਦਾ ਹੈ। ਸੋ ਅੱਜ ਹਾਰਮੋਨੀਅਮ ਦੀ ਕਲਾਸ ਲਾਈਵ ਕੀਤੀ ਜਾ ਰਹੀ ਹੈ। ਸਾਰੇ ਵਿਦਿਆਰਥੀ ਕਲਾਸ ਨੂੰ ਆਰੰਭ ਕਰਨ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਪਿਆਰੇ ਬੱਚਿਓ, ਅਸੀਂ ਜਿਹੜਾ ਸ਼ਬਦ ਗਾਇਨ ਜਿਹੜਾ ਆਰੰਭ ਕੀਤਾ ਹੈ, ਉਹ ਸਾਡਾ ਹੈ ਸ਼ਬਦ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਸੋ ਅਸੀਂ ਪਿਛਲੇ ਹਫਤੇ ਇਸ ਸ਼ਬਦ ਦਾ ਜਿਹੜਾ ਸੀ ਅਸੀਂ ਇੱਕ ਬੰਦ ਸਥਾਈ ਜਿਹੜੀ ਸੀ ਅਸੀਂ ਉਹ ਗਾਇਨ ਕੀਤੀ ਸੀ। ਸੋ ਆਪਾਂ ਨੇ ਉਹਨੂੰ ਸਿੱਖਿਆ ਸੀ ਸਥਾਈ ਨੂੰ ਆਪਾਂ ਕਿਸ ਤਰ੍ਹਾਂ ਗਾਇਨ ਕਰਨਾ ਹੈ। ਸੋ ਅੱਜ ਅਸੀਂ ਦੂਸਰਾ ਮਤਲਬ ਪਹਿਲਾ ਪੈਰਾ, ਇਹਦਾ ਦੂਸਰਾ ਬੰਦ ਜਿਹੜਾ ਆਪਾਂ ਅੱਜ ਆਰੰਭ ਕਰਨਾ ਹੈ ਇਸ ਨੂੰ ਗਾਇਨ ਲਈ, ਇਸ ਸ਼ਬਦ ਦਾ ਦੂਸਰਾ ਬੰਦ ਗਾਇਨ ਸਿੱਖਣਾ ਹੈ, ਕਿਵੇਂ ਅਸੀਂ ਇਹਨੂੰ ਗਾਇਨ ਕਰਨਾ ਹੈ। ਸੋ ਸਭ ਤੋਂ ਪਹਿਲਾਂ ਆਪਾਂ ਜਿਹੜਾ ਹੈ ਸਾ ਲਗਾਓ ਜੀ। ਸਾ ਸਾ ਗਾ ਗਾ ਪਾ, ਧਿਆਨ ਨਾਲ, ਪਾ ਧਾ ਪਾ ਗਾ ਨੀ ਨੀ ਸਾ। ਸੋ ਅਸੀਂ ਕਰੀਏ ਜੀ ਸ਼ੁਰੂ ਸ਼ਬਦ। ਸੋ ਪਹਿਲਾਂ ਆਪਾਂ ਸਾਰੇ ਮਿਲ ਕੇ ਗਾਉਂਦੇ ਆ, ਠੀਕ ਹੈ ਜੀ? ਚਲੋ ਜੀ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਮਨ ਚਿੰਦਿਆ ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਲਾਏ, ਹਉਮੈ ਵਿੱਚੋਂ ਲਾਏ। ਸਤਿਗੁਰ ਦੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ। ਸੋ ਅਸੀਂ ਇਹ ਸ਼ਬਦ ਦੀ ਆਪਾਂ ਸਥਾਈ ਕਲੀਅਰ ਕਰ ਲਈ ਹੈ। ਹੁਣ ਅੱਜ ਅਸੀਂ ਅੰਤਰਾ ਸ਼ੁਰੂ ਕਰਨਾ ਹੈ ਜੀ। ਸੋ ਅੰਤਰੇ ਲਈ ਆਪਾਂ ਪਹਿਲਾਂ ਵਜਾਓ ਜੀ ਪਾ ਮਾ ਗਾ ਮਾ। ਪਹਿਲਾਂ ਸੌਰੀ, ਅੰਤਰੇ ਦੇ ਅਸੀਂ ਬੋਲ ਬੋਲ ਦਈਏ ਪਹਿਲਾਂ। ਬੰਧਨ ਤੋੜੇ ਮੁਕਤ ਕਰੇ ਹੋਏ, ਬੰਧਨ ਤੋੜੇ ਮੁਕਤ ਹੋਏ, ਸੱਚੇ ਰਹੇ ਸਮਾਏ। ਸੋ ਮਾਫ ਕਰਨਾ ਜੀ। ਸੋ ਅਸੀਂ ਇਸ ਸ਼ਬਦ ਨੂੰ ਹੁਣ ਇਸ ਅੰਤਰੇ ਨੂੰ ਕਿਸ ਤਰ੍ਹਾਂ ਗਾਇਨ ਕਰਨਾ ਹੈ, ਇਹਦੀ ਪਹਿਲਾਂ ਨੋਟੇਸ਼ਨ ਬੋਲੋ ਜੀ। ਪਾ ਮਾ ਗਾ ਮਾ ਗਾ ਰੇ ਪਾ ਪਾ ਪਾ, ਪਾ ਮਾ ਗਾ ਮਾ ਗਾ ਰੇ ਪਾ ਪਾ ਪਾ, ਪਾ ਮਾ ਗਾ ਮਾ ਗਾ ਰੇ ਪਾ ਪਾ ਪਾ। ਬੰਧਨ ਤੋੜੇ, ਬੰਧਨ ਤੋੜੇ। ਹਾਂਜੀ, ਇਹਨਾਂ ਹੋ ਗਿਆ ਜੀ।
Yes, sir.
ਗਾ ਪਾ ਧਾ ਨੀ ਧਾ ਪਾ ਧਾ ਧਾ ਧਾ, ਗਾ ਪਾ ਧਾ ਨੀ ਧਾ ਪਾ ਧਾ ਧਾ ਧਾ, ਗਾ ਪਾ ਧਾ ਨੀ ਧਾ ਪਾ ਧਾ ਧਾ ਧਾ, ਮੁਕਤ ਹੋਏ। ਹੁਣ ਅਸੀਂ ਇਹਨੂੰ ਇਕੱਠਾ ਕਰਦੇ ਹਾਂ। ਦੇਖੋ, ਪਾ ਮਾ ਗਾ ਮਾ ਗਾ ਰੇ ਪਾ ਪਾ ਪਾ, ਗਾ ਪਾ ਧਾ ਨੀ ਧਾ ਪਾ ਧਾ ਧਾ ਧਾ, ਪਾ ਮਾ ਗਾ ਮਾ ਗਾ ਰੇ ਪਾ ਪਾ ਪਾ, ਗਾ ਪਾ ਧਾ ਨੀ ਧਾ ਪਾ ਧਾ ਧਾ ਧਾ। ਬੰਧਨ ਤੋੜੇ ਮੁਕਤ ਹੋਏ, ਬੰਧਨ ਤੋੜੇ ਮੁਕਤ ਹੋਏ। ਹਾਂਜੀ, ਐਨੀ ਲਾਈਨ ਸਾਡੀਆਂ ਦੋ ਲਾਈਨਾਂ ਕਲੀਅਰ ਹੋ ਗਈਆਂ ਜੀ।
Yes, sir.
ਹੁਣ ਅਗਲਾ, ਮਾ ਧਾ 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 ਨੀ ਨੀ, ਮਾ ਧਾ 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 ਨੀ ਨੀ, ਧਾ ਪਾ ਗਾ ਨੀ ਨੀ ਧਾ ਪਾ ਪਾ, ਧਾ ਪਾ ਗਾ ਨੀ ਨੀ ਧਾ ਪਾ, ਧਾ ਪਾ ਗਾ ਨੀ ਨੀ ਧਾ ਪਾ ਪਾ। ਚਲੋ, ਪਾ ਮਾ ਗਾ ਮਾ ਗਾ ਰੇ ਪਾ ਪਾ ਪਾ, ਧਾ ਪਾ ਧਾ ਨੀ ਧਾ ਪਾ ਧਾ ਧਾ ਧਾ, ਮਾ ਧਾ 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 ਨੀ ਨੀ ਧਾ ਪਾ ਗਾ ਨੀ ਨੀ ਧਾ ਪਾ ਪਾ, ਮਾ ਧਾ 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 ਨੀ ਨੀ ਧਾ ਪਾ ਗਾ ਨੀ ਨੀ ਧਾ ਪਾ ਪਾ। ਬੰਧਨ ਤੋੜੇ ਮੁਕਤ ਹੋਏ, ਬੰਧਨ ਸੱਚੇ ਰਹਾ ਸਮਾਏ, ਸੱਚੇ ਰਹੇ ਸਮਾਏ, ਸੱਚੇ ਰਹੇ ਸਮਾਏ। ਲਾਸਟ ਵਿੱਚ ਲਾਸਟ ਸੱਚੇ ਰਹੇ ਸਮਾਏ। ਸਤਿਗੁਰ ਕੀ ਸੇਵਾ ਸਫਲ ਹੈ, ਏਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਮਨ ਚਿੰਦਿਆ ਪਲ ਮਨ ਚਿੰਦਿਆ ਆਪੇ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ, ਸਤਿਗੁਰ ਕੀ ਸੇਵਾ ਸਫਲ। ਅੰਤਰਾ ਜੀ। ਬੰਧਨ ਤੋੜੇ ਮੁਕਤ ਹੋਏ, ਬੰਧਨ ਤੋੜੇ ਮੁਕਤ, ਸੱਚੇ ਰਹੇ ਸਮਾਏ, ਸੱਚੇ ਰਹੇ, ਸੱਚੇ ਰਹੇ ਸਮਾਏ, ਸਤਿਗੁਰ ਕੀ ਸੇਵਾ ਸਫਲ, ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ। ਵਾਹਿਗੁਰੂ। ਸੋ ਸ਼ਬਦ ਗਾਇਨ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹਨ। ਸੋ ਸਾਧ ਸੰਗਤ ਬਖਸ਼ਣ ਯੋਗ ਹੈ। ਸੋ ਆਪ ਖਿਮਾ ਕਰਨਾ ਜੀ। ਸੋ ਪਰਮਾਤਮਾ ਅੱਗੇ ਅਰਦਾਸ ਹੈ ਕਿ ਹੋਈਆਂ ਭੁੱਲਾਂ ਨੂੰ ਬਖਸ਼ ਲੈਣਾ। ਸੋ ਅੱਜ ਦੀ ਕਲਾਸ ਦੀ ਇੱਥੇ ਹੀ ਸਮਾਪਤੀ। ਆਪ ਸਾਰੇ ਬੱਚਿਆਂ ਨੇ ਬੜੇ ਸ਼ਰਧਾ ਨਾਲ, ਬੜੇ ਪਿਆਰ ਨਾਲ ਸ਼ਬਦ ਗਾਇਨ ਕੀਤਾ ਤੇ ਸਾਡਾ ਤਬਲੇ ਤੇ ਇਸੇ ਹੀ ਸੰਸਥਾ ਦੇ ਸਟੂਡੈਂਟ, ਇਸੇ ਹੀ ਸੰਸਥਾ ਦੇ ਵਿਦਿਆਰਥੀ ਸਰਦਾਰ ਮਨਵੀਰ ਸਿੰਘ ਇਹ ਸਾਡਾ ਸਾਥ ਦੇ ਰਹੇ ਸੀਗੇ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।